ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣਿਅਤ ਪ੍ਰਭ ਤੋ ਸਗਲ ਉਧਾਰਨ, ਮੋਹ ਮੰਗਣ ਪਤਿਤ ਸੰਗ ਪ੍ਰਾਨੀ, ਐਸੇ ਮਨਹਿ ਵਿਸਾਰਨ। ਰਹਾਉ। ਸੰਚ ਵਿਖਿਆਲੇ ਗ੍ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਬਿਦਾਰਨ। ਇਨ ਤੇ ਕਾਢ ਲੇਹੁ ਮੇਰੇ ਸੁਆਮੀ, ਹਾਰ ਪਰੇ ਤੁਮ ਸਾਰਣ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਗ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਗ ਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣਿਅਤ ਪ੍ਰਭ ਤੋ ਸਗਲ ਉਧਾਰਨ, ਮੋਹ ਮੰਗਣ ਪਤਿਤ ਸੰਗ ਪ੍ਰਾਨੀ, ਐਸੇ ਮਨਹਿ ਵਿਸਾਰਨ। ਰਹਾਉ। ਸੰਚ ਵਿਖਿਆਲੇ ਗ੍ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਬਿਦਾਰਨ। ਇਨ ਤੇ ਕਾਢ ਲੇਹੁ ਮੇਰੇ ਸੁਆਮੀ, ਹਾਰ ਪਰੇ ਤੁਮ ਸਾਰਣ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਗ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਗ ਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣਿਅਤ ਪ੍ਰਭ ਤੋ ਸਗਲ ਉਧਾਰਨ, ਮੋਹ ਮੰਗਣ ਪਤਿਤ ਸੰਗ ਪ੍ਰਾਨੀ, ਐਸੇ ਮਨਹਿ ਵਿਸਾਰਨ। ਰਹਾਉ। ਸੰਚ ਵਿਖਿਆਲੇ ਗ੍ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਬਿਦਾਰਨ। ਇਨ ਤੇ ਕਾਢ ਲੇਹੁ ਮੇਰੇ ਸੁਆਮੀ, ਹਾਰ ਪਰੇ ਤੁਮ ਸਾਰਣ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਗ ਤਾਰਨ।
ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣਿਅਤ ਪ੍ਰਭ ਤੋ ਸਗਲ ਉਧਾਰਨ, ਮੋਹ ਮੰਗਣ ਪਤਿਤ ਸੰਗ ਪ੍ਰਾਨੀ, ਐਸੇ ਮਨਹਿ ਵਿਸਾਰਨ। ਰਹਾਉ। ਸੰਚ ਬਿਖਿਆਲੇ ਗ੍ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਬਿਦਾਰਨ। ਇਨ ਤੇ ਕਾਢ ਲੇਹੁ ਮੇਰੇ ਸੁਆਮੀ, ਹਰ ਪਰੇ ਤੁਮ ਸਾਰਣ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣਿਅਤ ਪ੍ਰਭ ਤੋ ਸਗਲ ਉਧਾਰਨ, ਮੋਹ ਮੰਗਣ ਪਤਿਤ ਸੰਗ ਪ੍ਰਾਨੀ, ਐਸੇ ਮਨਹਿ ਵਿਸਾਰਨ। ਰਹਾਉ। ਸੰਚ ਬਿਖਿਆਲੇ ਗ੍ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਬਿਦਾਰਨ। ਇਨ ਤੇ ਕਾਢ ਲੇਹੁ ਮੇਰੇ ਸੁਆਮੀ, ਹਰ ਪਰੇ ਤੁਮ ਸਾਰਣ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣਿਅਤ ਪ੍ਰਭ ਤੋ ਸਗਲ ਉਧਾਰਨ, ਮੋਹ ਮੰਗਣ ਪਤਿਤ ਸੰਗ ਪ੍ਰਾਨੀ, ਐਸੇ ਮਨਹਿ ਵਿਸਾਰਨ। ਰਹਾਉ। ਸੰਚ ਬਿਖਿਆਲੇ ਗ੍ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਬਿਦਾਰਨ। ਇਨ ਤੇ ਕਾਢ ਲੇਹੁ ਮੇਰੇ ਸੁਆਮੀ, ਹਰ ਪਰੇ ਤੁਮ ਸਾਰਣ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਤਾਰਨ।
ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣਿਅਤ ਪ੍ਰਭ ਤੋ ਸਗਲ ਉਧਾਰਨ, ਮੋਹ ਮੰਗਣ ਪਤਿਤ ਸੰਗ ਪ੍ਰਾਨੀ, ਐਸੇ ਮਨਹਿ ਵਿਸਾਰਨ। ਰਹਾਉ। ਸੰਚ ਬਿਖਿਆਲੇ ਗ੍ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਬਿਦਾਰਨ। ਇਨ ਤੇ ਕਾਢ ਲੇਹੁ ਮੇਰੇ ਸੁਆਮੀ, ਹਰ ਪਰੇ ਤੁਮ ਸਾਰਣ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣਿਅਤ ਪ੍ਰਭ ਤੋ ਸਗਲ ਉਧਾਰਨ, ਮੋਹ ਮੰਗਣ ਪਤਿਤ ਸੰਗ ਪ੍ਰਾਨੀ, ਐਸੇ ਮਨਹਿ ਵਿਸਾਰਨ। ਰਹਾਉ। ਸੰਚ ਬਿਖਿਆਲੇ ਗ੍ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਬਿਦਾਰਨ। ਇਨ ਤੇ ਕਾਢ ਲੇਹੁ ਮੇਰੇ ਸੁਆਮੀ, ਹਰ ਪਰੇ ਤੁਮ ਸਾਰਣ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣਿਅਤ ਪ੍ਰਭ ਤੋ ਸਗਲ ਉਧਾਰਨ, ਮੋਹ ਮੰਗਣ ਪਤਿਤ ਸੰਗ ਪ੍ਰਾਨੀ, ਐਸੇ ਮਨਹਿ ਵਿਸਾਰਨ। ਰਹਾਉ। ਸੰਚ ਬਿਖਿਆਲੇ ਗ੍ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਬਿਦਾਰਨ।
ਇਨ ਤੇ ਕਾਢ ਲੇਹੁ ਮੇਰੇ ਸੁਆਮੀ, ਹਰ ਪਰੇ ਤੁਮ ਸਾਰਣ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣਿਅਤ ਪ੍ਰਭ ਤੋ ਸਗਲ ਉਧਾਰਨ, ਮੋਹ ਮੰਗਣ ਪਤਿਤ ਸੰਗ ਪ੍ਰਾਨੀ, ਐਸੇ ਮਨਹਿ ਵਿਸਾਰਨ। ਰਹਾਉ। ਸੰਚ ਬਿਖਿਆ ਲੇ ਗ੍ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਬਿਦਾਰਨ। ਇਨ ਤੇ ਕਾਢ ਲੇਹੁ ਮੇਰੇ ਸੁਆਮੀ, ਹਰ ਪਰੇ ਤੁਮ ਸਾਰਣ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣਿਅਤ ਪ੍ਰਭ ਤੋ ਸਗਲ ਉਧਾਰਨ, ਮੋਹ ਮੰਗਣ ਪਤਿਤ ਸੰਗ ਪ੍ਰਾਨੀ, ਐਸੇ ਮਨਹਿ ਵਿਸਾਰਨ। ਰਹਾਉ। ਸੰਚ ਬਿਖਿਆ ਲੇ ਗ੍ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਬਿਦਾਰਨ। ਇਨ ਤੇ ਕਾਢ ਲੇਹੁ ਮੇਰੇ ਸੁਆਮੀ, ਹਰ ਪਰੇ ਤੁਮ ਸਾਰਣ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣਿਅਤ ਪ੍ਰਭ ਤੋ ਸਗਲ ਉਧਾਰਨ, ਮੋਹ ਮੰਗਣ ਪਤਿਤ ਸੰਗ ਪ੍ਰਾਨੀ, ਐਸੇ ਮਨਹਿ ਵਿਸਾਰਨ। ਰਹਾਉ। ਸੰਚ ਬਿਖਿਆ ਲੇ ਗ੍ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸਤ ਸੰਤੋਖ ਬਿਦਾਰਨ।
ਇਨ ਤੇ ਕਾਢ ਲੇਹੁ ਮੇਰੇ ਸੁਆਮੀ, ਹਰ ਪਰੇ ਤੁਮ ਸਾਰਣ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਗ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਪਹਿ, ਸਾਧ ਸੰਗ ਰੰਕ ਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।